ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੋਈ ਆ। ਕੱਪੜੇ ਪਾ ਕੇ, ਪੱਗ ਬੰਨ੍ਹ ਕੇ ਤਿਆਰ ਆ ਜੀ ਅੱਜ। ਅੱਜ ਕਿਸੇ ਸਪੈਸ਼ਲ ਪਰਸਨ ਨੂੰ ਆਪਾਂ ਲੈਣ ਜਾਣਾ, ਤਾਂ ਕਰਕੇ ਅੱਜ ਟਾਈਮ ਨਾਲ ਹੀ ਪੱਗਾਂ ਪੁੱਗਾਂ ਬੰਨ੍ਹ ਕੇ ਰੈਡੀ ਹੋ ਗਏ ਆ ਤੇ ਚੱਲਦੇ ਆ ਲੈਣ। ਟਾਈਮ ਨਾਲ ਹੀ ਜਾਣਾ ਪੈਣਾ। ਤੇ ਸਰਪ੍ਰਾਈਜ਼ ਆ ਤੁਹਾਡੇ ਲਈ ਵੀ ਕਿਹਨੂੰ ਲੈਣ ਚੱਲੇ ਆ, ਤੇ ਜਦੋਂ ਉੱਥੇ ਪਹੁੰਚਾਂਗੇ, ਉਹਨਾਂ ਨੂੰ ਮਿਲਾਂਗੇ ਤੇ ਤੁਹਾਨੂੰ ਵਿਖਾਵਾਂਗੇ ਵੀ ਕਿਹਨੂੰ ਲੈਣ ਆਏ ਆ। ਤੇ
ਕਿੱਥੇ ਚੱਲੇ, ਕਿੱਥੇ ਭਲਾ?
ਮੈਂ ਚੱਲਿਆ ਵਾਂ ਏਅਰਪੋਰਟ। ਦੱਸਣਾ ਹੀ ਪੈ ਗਿਆ, ਮੈਂ ਦੱਸਣਾ ਨਹੀਂ ਹੁੰਦਾ ਸੀ, ਪੁੱਛ ਲਿਆ। ਏਅਰਪੋਰਟ ਚੱਲ ਗਿਆ ਮੈਂ। ਚੱਲ ਗਿਆ ਨਹੀਂ, ਮਤਲਬ ਚੱਲਿਆ ਵਾਂ। ਤੁਸੀਂ ਲਾਓ ਰੋਟੀਆਂ।
ਅਸੀਂ ਤੁਹਾਨੂੰ ਖਵਾਤੀਆਂ।
ਹਾਂਜੀ।
ਦਾਲ ਵਾਲੀਆਂ ਰੋਟੀਆਂ।
ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਏਅਰਪੋਰਟ ਤੇ ਪਹੁੰਚ ਕੇ। ਅੱਛਾ, ਬਾਬੇ ਨੇ ਕੀਤਾ ਪੇਂਟ। ਕਿੱਥੇ ਚੱਲਿਆ?
ਚਾਚੂ ਨੂੰ ਲੈਣ।
ਚਾਚੂ ਨੂੰ ਲੈਣ ਚੱਲਿਆ? ਠੀਕ ਆ। ਚਾਚੂ ਨੂੰ ਲੈ ਕੇ ਆਏਗਾ ਫਿਰ ਅੱਜ। ਲਓ ਜੀ, ਪਹੁੰਚ ਗਏ ਆ ਏਅਰਪੋਰਟ ਦੇ ਉੱਤੇ, ਅੰਦਰ ਐਂਟਰੀ ਕਰਦੇ ਆ। ਨਾਲ ਸੋਨੀ ਤੇ ਨਾਲ ਸਮਰ। ਤੇ ਕਰਦੇ ਆ ਪਿਕ ਹੁਣ ਜਗਜੀਤ ਨੂੰ, ਤੇ ਉਹ ਤੋਂ ਬਾਅਦ 'ਚ ਕੋਈ ਖਾਣੇ ਪੀਣੇ ਆ, ਫਿਰ ਚੱਲਦੇ ਆ ਅਗਲੇ ਪਾਸੇ ਵੀ ਕਿੱਧਰ ਨੂੰ ਜਾਣਾ। ਆ ਤੁਰਿਆ ਆਉਂਦਾ, ਮੈਂ ਜਗਜੀਤ ਤੁਰਿਆ ਆਉਂਦਾ।
ਆ ਜਾਣੀ ਆਪਾਂ।
ਲਓ ਜੀ, ਭਰਾ ਆਪਣਾ ਕਰ ਲਿਆ ਰਿਸੀਵ ਆਪਾਂ।
ਹੈਲੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਘੈਂਟ ਘੈਂਟ ਵਾਈਬਾਂ। ਸਮਰ ਹੋਣਾਂ ਨੇ ਸਿਰ ਖਾ ਲਿਆ ਆਉਂਦੇ ਹੀ ਚਾਚੂ ਦਾ। ਚਾਚੂ ਨੂੰ ਆਉਂਦਿਆਂ ਦਾ ਗੱਡੀ ਦੇ ਅੱਗੇ ਆਹ ਸਪੀਕਰ ਲੱਗਾ ਜੇ, ਇੱਕ ਇੱਧਰ ਲੱਗਾ ਜੇ। ਉਹ ਕਹਿੰਦਾ, ਭਰਾਵਾ ਮੈਂ ਗੱਡੀ ਨਹੀਂ ਵੇਖੀ, ਮੈਂ ਤੇ ਚਲਾ ਕੇ ਗਿਆ।
ਆਉਂਦੇ ਹੀ ਖੇੜੇ ਪੈ ਗਏ।
ਬਾਕੀ ਕਮੈਂਟਾਂ 'ਚ ਜਿਹੜੀਆਂ ਐਨਕਾਂ ਲਾਈਆਂ, ਉਹਦਾ ਜ਼ਿਕਰ ਨਾ ਕਰਿਓ, ਬਹੁਤ ਮਹਿੰਗੀਆਂ ਉਹ ਮਤਲਬ।
ਭਰਾਵਾ, ਮੈਂ ਪਹਿਲਾਂ ਲਾ ਤੀਆਂ, ਇਹ ਤੋਂ ਪਹਿਲਾਂ ਕੋਈ ਗਾਲਾਂ ਕੱਢੇ।
ਬਸ ਆਹ ਡਰਾਈਵਰ ਹਰਿਮੰਦਰ ਸਾਹਿਬ ਤੱਕ ਹਟਣਾ, ਬਾਅਦ ਚ ਡਰਾਈਵਰ ਬਦਲਿਆ ਜਾਊਗਾ। ਇਹ ਤੇ ਨਾ ਬੱਸ ਫੜ ਲੈਣੀ ਸੋਨੀ ਨਾਲ ਦਾ। ਹਾਂ, ਬਾਕੀ ਮੇਰਾ ਸਮਰ ਦਾ ਚਲੋ ਵੇਖਦੇ ਕੀ ਬਣਦਾ।
ਤੁਹਾਨੂੰ ਦੱਸਦਾਂ ਗੱਡੀ ਕਿਦਾਂ ਚਲਾਈਦੀ ਆ।
ਤੁਸੀਂ ਵੀ ਛੱਤ ਨੂੰ ਹੱਥ ਪਾ ਕੇ ਜਾਣਾ। ਤੇ ਉਤੋਂ ਚੰਗਾ ਨਹੀਂ ਮੇਰੇ ਨੂੰ ਬੱਸ 'ਚ ਵੇਖੋ ਬਾਹਰ।
ਮੈਨੂੰ ਨਹੀਂ ਆਉਂਦਾ ਭਰਾਵਾ ਕੱਖ ਵੀ।
ਕਿੰਨਾ ਟਾਈਮ ਹੋ ਗਿਆ?
ਹਾਂਜੀ, ਆਪਾਂ ਜੀ ਹਾਲ ਬਾਜ਼ਾਰ ਗੱਡੀ ਲਾਤੀ ਪਿੱਛੇ ਪਾਰਕਿੰਗ ਦੇ ਵਿੱਚ ਤੇ ਆਂਦੇ ਤੁਰ ਕੇ ਜਾਣਾ ਦਰਬਾਰ ਸਾਹਿਬ। ਹੁਣ ਹਾਲ ਗੇਟ ਬਾਜ਼ਾਰ ਦੇ ਵਿੱਚੋਂ ਅਸੀਂ ਤੁਰ ਕੇ ਜਾਂਦੇ ਆ ਤੇ ਦਰਬਾਰ ਸਾਹਿਬ ਮੈਨੂੰ ਜ਼ਿਆਦਾ ਕਾਫੀ ਹੋਣਾ, ਇੱਥੋਂ ਪੈ ਜਾਣਾ ਮੈਨੂੰ ਜ਼ਿਆਦਾ ਕਿਲੋਮੀਟਰ ਦੇ ਲਾਗੇ ਬੰਨੇ ਤੇ ਹੋਣਾ। ਗਰਮੀ ਵੀ ਇੰਨੀ, ਉੱਤੋਂ ਤੁਰਨ ਡਾਹ ਤਾ ਇਹਨਾਂ ਨੇ। ਆਪ ਤੁਰੇ ਜਾਂਦੇ ਗਾੜੀ ਗਾੜੀ ਵੇ।
ਸਮਰ, ਜਲਿਆਂ ਵਾਲਾ ਬਾਗ ਵੇਖਿਆ? ਜਲਿਆਂ ਵਾਲਾ ਬਾਗ ਵੇਖਿਆ?
ਕਿੱਧਰ ਨਹੀਂ ਗਿਆ?
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ,
ਪਤਾ ਕਿੱਥੇ ਲਈ ਸੀ ਮੰਮੀ?
ਜਗਤ ਜਲੰਦਾ।
ਜਿੱਥੋਂ ਬੜੇ ਸਾਂ, ਜਿੱਥੋਂ ਬੜੇ ਸਾਂ,
ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਸ ਕਹੋ ਮੈਂ ਚੱਲਿਆ ਆਪਣੇ ਚਾਚੂ ਘਰੇ। ਅੱਜ ਮੇਰੇ ਚਾਚੂ ਆਉਣ ਲੱਗੇ ਆਸਟ੍ਰੇਲੀਆ ਤੋਂ, ਮੈਂ ਚੱਲਿਆ ਉਹਨਾਂ ਦਾ welcome ਕਰਨ। ਅਸੀਂ ਚੱਲੇ ਆਪਣੇ ਚਾਚੂ ਜੀ ਦਾ welcome ਕਰਨ, ਹਨਾ ਅਸੀਸ? ਲੈ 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 ਆ ਪੁੱਤ, ਮੈਂ ਲੈ ਲਏ ਤੁਹਾਡੇ ਟੌਇਜ਼, ਉਹ ਅੰਦਰ ਪਏ ਆ ਖਿਡੌਣੇ ਤੇ ਉਹੀ ਬਸ। ਆ ਜਾਓ ਅਸੀਸ, ਆਓ ਪੁੱਤ ਚੱਲੀਏ। ਅਸੀਸ ਆਹੋ, ਅਸੀਸ ਨੂੰ ਪਤਾ ਲੱਗ ਗਿਆ ਕਿ ਕਿਤੇ ਚੱਲੇ ਆ, ਤਿਆਰ ਹੋਏ ਆ। ਅਸੀਂ ਚੱਲੇ ਚਾਚਾ ਜੀ ਘਰੇ, ਵੀਰ ਜੀ ਆਉਣ ਲੱਗੇ ਸੀ ਤੇ ਉਹਨਾਂ ਦਾ welcome ਕਰਨ। ਹਾਂਜੀ, ਤੇ ਚਲੋ ਚੱਲੀਏ, ਬਾਏ, ਉੱਥੇ ਜਾ ਕੇ ਮਿਲਦੇ ਤੁਹਾਨੂੰ ਸਾਰਿਆਂ ਨੂੰ। ਪੁੱਤੋ ਮੈਂ ਲੈ ਤੇ ਲਏ ਸੀ ਤੁਹਾਡੇ ਟੌਇਜ਼, ਤੁਸੀਂ ਫੇਰ ਉਹੀ ਆ ਕੇ ਖੇਡੀ ਕਰ ਲਿਓ ਇਹਨਾਂ ਨਾਲ। ਚਲੋ ਆਓ ਚੱਲੀਏ, ਆ ਕੇ ਖੇਡ ਲਿਓ ਪੁੱਤ ਇਹਨਾਂ। ਚਲੋ ਚਲੋ ਚਲੋ। ਆਹੋ ਬਸ ਬਸ, ਸਾਬਣ ਨਹੀਂ ਖਿਲਾਣੇ, ਆਪਾਂ ਅੰਦਰ ਚੱਲੀਏ। ਸਤਿ ਸ਼੍ਰੀ ਅਕਾਲ ਦਾਦੀ। ਓਏ ਚੱਲ ਆਪਾਂ ਅੰਦਰ ਚੱਲੀਏ, ਦਾਦੀ ਕੋਲ, ਦਾਦੀ ਕੋਲ ਚੱਲੀਏ, ਦਾਦੀ ਜੀ ਕੋਲ, ਦਾਦੀ ਕੋਲ ਚੱਲੀਏ। ਆਓ ਦਾਦੂ ਨੂੰ ਮਿਲੇ ਇੱਧਰ, ਇੱਧਰ ਸਤਿ ਸ਼੍ਰੀ ਅਕਾਲ ਬੁਲਾ ਕੇ ਆਓ, ਇੱਧਰ ਮਿਲ ਕੇ ਆਓ। ਕਹਿ ਦਾਦੂ ਜੀ ਸਤਿ ਸ਼੍ਰੀ ਅਕਾਲ। ਕਹਿ ਦਾਦੂ ਜੀ ਸਤਿ ਸ਼੍ਰੀ ਅਕਾਲ।
ਕਿਹੜੀ ਚੀਜ਼ ਲੈਣੀ ਆ? ਕਿਉਂ ਨਹੀਂ ਹੈਂ?
ਆਂਦੀ ਕਿ ਮੈਂ ਖਿਲਾਰਾਂ ਚੀਜ਼ਾਂ। ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕਿਵੇਂ ਚਾਚੂ ਨੂੰ ਲੱਗਾ ਸੀ? ਸਤਿ ਸ਼੍ਰੀ ਅਕਾਲ।
स्कूटर वाले को क्या समझा रहा है गाड़ी के बारे में?
ਇਸ ਗੋਲਡਨ ਗੇਟ। ਸੋਨੇ ਕੌਣ ਆਉਣ ਲੱਗਾ ਆ ਜੀ? ਦੇ ਚਾਚੂ ਜੀ ਉਹ ਲੱਗੇ, ਚਾਚੂ ਜੀ ਉਹ ਲੱਗੇ ਮੇਰੇ ਪੁੱਤ ਦੇ। ਉਹ ਦੀਦੀ ਕੀ ਕਰਦੇ ਦੀਦੀ? ਹਾਂਜੀ ਭੈਣ ਜੀ, ਹਾਂਜੀ ਕਰਕੇ ਮਹਿੰਦੀ ਵਿਖਾਓ। ਤੇ ਮਾਵਾਂ ਧੀਆਂ ਮਹਿੰਦੀ ਹਾਂਜੀ ਹਾਂਜੀ ਕਰੋ ਨਾ। ਚੱਲ ਜਾ, ਮੰਮਾ ਬੁਲਾਉਣ ਡਏ ਸੀਸ, ਚੱਲ ਜਾਓ। ਸੀਸ ਕਿਹੜੀ ਘਾਟੀ ਹਾਂ। ਆਓ ਇਹ ਮਹਿੰਦੀ ਲਵਾਈ, ਸੀਸ ਨੇ ਵੀ ਲਵਾਉਣੀ ਇਦਾਂ ਦੀ ਮਹਿੰਦੀ। ਦਾਦੂ ਜੀ ਕਹਿੰਦੇ ਆ ਚੀਜ਼ੀ ਦਵਾਂ। ਜਾਓ ਭੱਜ ਕੇ, ਜਾਓ ਭੱਜ ਕੇ ਲੈ ਕੇ ਆਓ, ਲੈ ਕੇ ਆਓ, ਲੈ ਕੇ ਆਓ। ਥੱਲੇ ਉਤਰਨਾ ਨਾ, ਧਿਆਨ ਨਾਲ ਉਤਰਿਓ।
ਤੇ ਫੋਨ 'ਚ ਵੜੀ ਹੈ।
ਕਰਦੇ ਆ ਸੋਹਣੇ ਪੁੱਤ, ਕੀ ਕਰਦੇ ਆ? ਜਦੋਂ ਚਾਚੂ ਪਹਿਲੀ ਵਾਰ ਆਏ ਨਾ, Asees ਨੂੰ ਬਿਲਕੁਲ ਨਹੀਂ ਉਦੋਂ ਪਤਾ ਹਨਾ। ਫਿਰ ਦੂਜੀ ਵਾਰ ਆਏ, ਫਿਰ ਵੀ ਨਹੀਂ ਪਤਾ। ਐਤਕੀ ਤੀਜੀ ਵਾਰ ਆਉਣਾ ਤੇ ਐਤਕੀ ਸਮਝ ਆ ਗਈ ਥੋੜੀ ਜਿਹੀ Asees ਨੂੰ, ਹਨਾ ਸੋਹਣਿਓ? ਕਿੱਧਰ ਚੱਲੇ ਹੋ? ਕਿੱਧਰ ਚੱਲੇ ਹੋ? ਆਂਦੀ ਆ ਕਿ ਆਜਾ ਅੰਦਰ ਚੱਲੀਏ ਤੈਨੂੰ। ਤਾਈ ਜੀ ਨਹੀਂ ਆਏ?
ਦਾਣਾ ਮੈਂ ਦੇ ਦੇ
Asees।
ਮੇਰੀ ਖਾਤ ਆ ਗਈ ਆ।
ਮੈਂ ਵੀ ਲਵਾ ਕੇ ਆਉਣੀ ਸਵੇਰੇ ਹੁਣ, ਠੀਕ ਹੈ? ਮੈਂ ਕਿਉਂ ਪਿੱਛੇ ਰਵਾਂ? ਹਾਂਜੀ, ਦੱਸੋ ਜੀ।
ਇਹਨਾਂ ਫੇਰ ਬੜਾ ਮੁਲਕ ਇਕੱਠਾ ਕੀਤਾ। ਐਨਕਾਂ ਲਾ ਲਾਂ ਪਹਿਲਾਂ।
ਪਹਿਲਾਂ ਹੀ ਲਾ ਲਾ, ਚੰਗਾ ਵਾ।
ਮੈਂ ਕਿੱਥੇ ਲਾਵਾਂ? ਮੈਂ ਫਿਰ ਇੱਧਰ ਲਾਉਂਗਾ।
ਇੱਧਰ ਲਾ ਲਾ। ਚੱਲ, ਸਵਾਗਤ ਹੋ ਰਿਹਾ ਹੈ।
ਵਾਹ ਜੀ ਵਾਹ।
ਬਾਜੀ ਵਾਹ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਅੱਛਾ, ਮੈਂ ਵੇਖੀ ਨਹੀਂ ਤੂੰ ਤਿਆਰੀ ਖੜੀ।
ਚਾਚਾ ਸਤਿ ਸ਼੍ਰੀ ਅਕਾਲ। ਚਾਚੂ ਸਤਿ ਸ਼੍ਰੀ ਅਕਾਲ। ਚਾਚੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂ ਅਗਲੀ ਵਾਰ ਬੁਲਾਉਣੀ ਨਹੀਂ ਸੀ, ਤੁਸੀਂ ਸੁਣਦੇ ਨਹੀਂ ਜੇ।
ਸੌਰੀ ਸੌਰੀ ਸੌਰੀ।
ਆ ਵੀ ਨਾਲ ਹੀ ਆਏ ਆ, ਕਹੋ ਜਿਹੜੇ ਬਾਹਰੋਂ ਆਏ ਸਾਰੇ ਨਾਲ ਹੀ ਆਏ।
ਆ ਨਾਲ ਹੀ ਆਏ ਆ।
ਓ ਆ ਕਿੰਨੇ ਵੜਤੇ ਆ?
ਆਹ ਆਹ ਜੀ ਨਹੀਂ ਆਉਣਾ।
ਥੋੜਾ ਹੀ ਚਿਰ ਆ। ਉਹ ਦੂਜਾ ਲਵਾ ਦੇ। ਉਹ ਆ ਜਿੱਦੇ ਬਾਅਦ ਦੂਜਾ ਲਵਾ ਦੇ, ਨਵੇਂ ਆ ਜਾਣਗੇ।
ਸਤਿ ਸ਼੍ਰੀ ਅਕਾਲ ਬਾਈ।
ਕਿੰਨੇ ਦਾ ਮਿਲਦਾ ਉਹ? ਉਹ ਉਸ
ਹੂੰ।
ਕੀ ਹਾਲ ਚਾਲ ਹੈ ਜੀ?
ਤਰ੍ਹਾਂ ਇਹ ਕਿੰਨੇ ਦਾ ਮਿਲਦਾ?
ਆ ਵੇ ਲੋ।
ਹੋਰ ਭਰਾ ਜੀ, ਕੀ ਹਾਲ ਚਾਲ ਜੀ?
ਲੈ ਲੈਣ
ਜਿਹੜੇ ਨਵੇਂ ਵਾਲ ਆ ਨਾ, ਉਹ ਸਹੀ ਹੁੰਦੇ ਆ, ਦੋ ਮੂੰਹ ਵਾਲੇ ਵਾਲ।
ਤੂੰ ਮੋਢੇ ਲੱਗ ਗਿਆ ਓਏ।
ਤੂੰ ਲੈ ਜਾ। ਆਉਨੇ ਹੁਣੇ ਜਾਂਦੇ ਆ।
ਲੈ ਜਾ, ਲਵਾ ਲਿਆ। ਤੂੰ ਮੋਢੇ ਲੱਗ ਗਿਆ ਪੁੱਤ।
ਦਾਦੂ ਨਾਲ ਪੂਰਾ ਵੇ ਜੱਫੀ ਪਾਈ ਆ।
ਖੜੇ ਜੇ ਕਰਾ ਕੇ ਰੱਖ ਦਲਜੀਤ, ਬੜੀ ਆ ਚੱਲਣ ਦੇ ਹੁਣ।
ਉਹ ਘੋੜਿਆ ਹੱਥ ਨਾ ਮਰੋੜਦੀ।
ਪਹਿਲਾਂ ਮੇਰੇ ਜੇਠ ਮੈਨੂੰ ਕੁਛ ਨਹੀਂ ਕਹਿੰਦੇ।
ਚਲੋ ਜੀ, ਚਲੋ।
ਘੋੜਾ ਘੋੜਾ।
ਯਾਰ ਅਸੀਂ ਐਵੇਂ ਮਾਰਦਾ।
ਤੁਸੀਂ ਤਾਂ ਸ਼ਾਂਤੀ ਬੜੇ ਹੋ ਗਏ ਵੇਖ ਕੇ ਇੰਨੇ ਜਾਣਿਆਂ ਨੂੰ।
ਕੀ ਹੋ ਗਿਆ? ਬਹੁਤ ਸ਼ੈਤਾਨ ਬੰਦਾ ਉਹ। ਆਂਦਾ।
ਕੀ?
ਕੁਝ ਨਹੀਂ ਦੱਸਦੇ, ਆਇਆ ਯਾਰ ਤੂੰ ਦੱਸਦੇ ਨਹੀਂ ਦੱਸਣੀ। ਇਹ ਤਾਂ ਬੰਦਾ ਮੇਰੇ ਗਾੜੀ ਖਤਰਨਾਕ ਤੁਰਿਆ ਜਾਣ ਡਿਆ।
ਟਰੈਕਟਰ ਤੇ ਚਲ ਗਿਆ ਸਿੱਧਾ ਹੀ?
ਸਿੱਧਾ ਹੀ।
ਬਸ ਠੀਕ ਆ।
ਉਹਨੇ ਵੀ ਕੈਮਰਾ ਵੇਖਿਆ।
ਉਹ ਜਾਂਦਿਆਂ ਵੀ ਐ, ਟਰੈਕਟਰ ਕਿੱਥੇ ਆ, ਟਰੈਕਟਰ ਕਿੱਥੇ ਆ?
ਗਲਤੀ ਜਲਦੀ ਕੀਤੀ ਆ। ਆਪਾਂ ਟਰੈਕਟਰ ਲੈ ਜਾਣਾ ਸੀ ਉੱਥੇ ਓਏ।
ਲੈ ਕੇ ਟਰੈਕਟਰ ਆਉਣਾ ਜਾਣਾ ਹੈ ਉੱਥੇ।
ਟਰੈਕਟਰ ਹੀ ਲੈ ਜਾਂਦੇ ਸਗੋਂ। ਵਿੱਚੇ ਪਈ ਹੋਈ ਚਾਬੀ।
ਕੱਢਤੀ ਇੱਟ।
ਚਾਬੀ ਕਿੱਥੇ ਇਹਦੀ?
ਬਾ ਠੀਕ ਆ। ਜਗਜੀਤ, ਉਹ ਸਮਰ ਨੂੰ ਨੀਂਦ ਆਉਂਦੇ ਹੀ ਲਾਗੇ ਬੈਠੇ ਨੂੰ।
ਖੋਲਿਆ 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 ਆ। ਆਹੋ, ਮੈਂ ਤਾਈ ਜੀ ਲੇਟ ਹੋ ਗਏ ਆ।
ਭੁਲੇਖੇ 'ਚ ਸਾਰੀਆਂ ਵਧਾਈਆਂ ਹੀ ਲੈ ਲਈਆਂ।
ਆਹੋ।
ਮੋਬਾਈਲ ਦੇਖਿਆ ਹੀ ਉਹਨੂੰ।
ਕੀ ਲੈਣਾ ਸੀ ਸੋਹਣਿਆਂ ਨੇ? ਬੋਤਲ ਲੈਣੀ ਆ? ਆ ਲੋ, ਆ ਲੈ ਲੋ, ਆ ਲੋ। ਮੇਰਾ ਪੁੱਤੂ ਵੀ ਕੰਮ ਕਰਦਾ ਆ। ਕਿਉਂ ਨੀ ਕਿੰਨੀ ਖੁਸ਼ੀ ਹੋਈ ਜੇ ਫੜ ਕੇ ਉਹ। ਪਾਪਾ ਅਬ ਤਾਂ ਦੇ ਕੇ ਆਈਏ ਚਾਚੂ ਜੀ ਨੂੰ।
ਪੀਣਾ ਵਾ।
ਪਾਣੀ ਪੀਣਾ ਆ। ਚਲੋ ਮੈਂ ਆਪਣੇ ਪੁੱਤ ਨੂੰ ਪਾਣੀ ਪਿਆਵਾਂ।
ਪਾਣੀ ਪੀਣਾ ਸੀ, ਵੇਖ ਰੋਂਦਾ ਹੀ ਤਾਈਓ ਹੀ।
ਆ ਖੋਲ ਦੇ ਦਲਜੀਤ ਕੇ ਹੈਗਾ।
ਤੇ ਲੱਗੀ।
ਨਹੀਂ, ਉਹ ਮੈਂ ਪਾਤਾ ਸਾਰਾ।
ਆਏ ਆ।
ਜੀ ਦੇ ਆਉਣ ਦੀ ਖੁਸ਼ੀ ਚ।
ਵਾਹ ਜੀ ਵਾਹ ਜੀ ਵਾਹ ਜੀ ਵਾਹ।
ਇੱਧਰ ਪੂੜੇ ਕਾਲ।
ਮਜ਼ਾ ਹੀ ਆ ਗਿਆ, ਮਜ਼ਾ ਹੀ ਆ ਗਿਆ ਤੇ। ਛਕਾਂਗੇ ਛਕਾਂਗੇ, ਥੋੜਾ ਜਿਹਾ ਸਾਨੂੰ ਭੁੜਕ ਭੜਕ ਕੇ ਥਾਂ ਬਣਾ ਲੈਂਦੇ ਅੰਦਰ ਹੁਣੇ। ਅਸੀਸ, ਅਸੀਸ, ਕੀ ਕਰ ਰਹੇ ਜੇ?
ਅਸੀਂ ਚਾਹੁੰਦੇ ਆ ਕਿ ਤੂੰ ਵੀ ਹਰੇ, ਅਸੀਂ ਚਾਹੁੰਦੇ ਆ ਕਿ ਬੰਦਾ ਨਹੀਂ ਖੁਸ਼ ਵੇਖ ਸਕਦੇ। ਫਸਾ ਦੋ।
ਆਹੋ, ਫਸਾ।
ਪਤਾ ਕੀ ਗੱਲ ਹੈ?
ਸਾਨੂੰ ਤਾਂ ਫਸਾਇਆ।
ਆਂਦਾ ਤੁਸੀਂ ਵਿਆਹ ਤੋਂ ਪਹਿਲਾਂ ਕੀ ਕਰਦੇ ਹੁੰਦੇ ਆ? ਤਾਂ ਆਪਦੀ ਮਰਜ਼ੀ। ਉਹ ਗੱਲ ਨਹੀਂ ਹੋਣੀ।
Thank you ਭਾਬੀ।
ਆ ਇਹ ਤਾਂ ਮੈਂ ਪਹਿਲਾਂ ਲਾਇਆ।
ਬਾਜਾ ਜਿੰਨਾ ਚਿਰ ਬਚਿਆ ਜਾਂਦਾ ਕੱਖ ਨਹੀਂ ਹੈਗਾ।
ਨਹੀਂ, ਮੈਂ ਪਤਾ ਮੈਨੂੰ ਤੇ ਫਿਰ ਐਡੀ ਛੇਤੀ ਕਿਹੜਾ ਥੋੜੀ ਵੇਖਣਾ।
ਹੁਣ ਇੱਕ ਉਹ
ਸਮਰ ਰਹਿਣ ਦੇ, ਨਹੀਂ ਪੀਣਾ।
ਨਹੀਂ, ਚਾਹ ਨਹੀਂ, ਚਾਹ ਨਹੀਂ, ਨਹੀਂ ਭੁੱਖ ਤੇ ਹੁਣ ਨਹੀਂ ਲੱਗੀ।
ਸਾਡੇ ਸਾਹਮਣੇ ਨਾ ਕਹੋ।
ਲੰਗਰ ਵੀ ਲੈ ਕੇ ਆਏ।
ਲੰਗਰ ਛਕ ਕੇ ਆਏ।
ਛਕ ਕੇ ਆਏ।
ਇਹ ਲੱਗਦਾ ਲੰਗਰ ਚ ਵੜਨ ਵਾਲੇ ਤੁਹਾਨੂੰ?
ਕਿਉਂ, ਅਸੀਂ ਲੰਗਰ ਵੜ ਨਹੀਂ ਸਕਦੇ? ਹੱਦ ਹੋ ਗਈ।
ਸਾਡੇ ਕੋਲ ਤੁਰਿਆ ਨਹੀਂ ਜਾਂਦਾ।
ਇਹਨਾਂ ਨੇ ਆਪਾਂ ਇੱਕ ਤੋਂ ਦੋ ਦਿਨ ਪਹਿਲਾਂ।
ਉਹ ਇੰਨੇ ਦਿਨ ਪਹਿਲਾਂ ਨਹੀਂ ਆਉਣਾ।
ਸਾਰੇ ਚੱਲ ਜਾਣਗੇ, ਮੁੜ ਕੇ ਪੰਜਾਬ ਆਵਾਂਗੇ।
ਕੋਈ ਨਹੀਂ, ਆਪੇ ਦੁਨੀਆ ਫਿਰਨਗੇ।
ਪੰਜਾਬ ਨੂੰ ਵੱਧ ਲੜਦੇ ਹੋ, ਪੰਜਾਬ ਨੂੰ ਵੱਧ ਲੜਦੇ ਹੋ। ਜੇ ਤੁਸੀਂ ਆਪਣੇ ਬੰਦੇ ਸਾਰਿਆਂ ਨੂੰ ਦੇ ਦੇਣਾ ਰਾਸ਼ਨ ਘਰ ਨੂੰ। ਅਗਲੀ ਵਾਰ ਕਰਨਾ ਪੈ ਜਾਣਾ ਕਿ ਮੈਂ ਪ੍ਰਧਾਨ ਹਾਂ, ਮੈਂ ਆਪਦੇ ਬੰਦੇ ਨੂੰ। ਮੈਂ
ਆ ਸਵਾਦ ਬੜੇ।
ਆਪਦਿਆਂ ਨੂੰ ਕੈਮਰਾ ਮਾਰ ਕੇ ਢਿੱਡ ਦਾ ਸਾਹ ਤੱਕ ਨਹੀਂ ਨਿਕਲਦਾ।
ਬਹੁਤ ਸਵਾਦ ਭੈਣ ਜੋ ਉਹਦੇ ਗੁਰੂਆ।
ਸਵਾਦ ਸਵਾਦ ਚ ਜ਼ਿਆਦਾ ਖਾਏ ਤਾਂ ਹੀ ਤਾਂ ਪਾਣੀ ਵੱਲ ਨੀ ਮੂੰਹ ਕਰਨ ਦੇ।
ਸਮਰ ਕਿੱਥੇ ਆ?
ਪਾਣੀ ਪੀਤਾ ਮੈਂ।
ਉਹ ਸੌਂਦੇ ਹੀ ਸਮਰ ਸੌਂਦੇ।
ਕੀ ਚੜਨ ਨਹੀਂ ਉੱਧਰ।
ਲਾ ਦੋ ਪੜਕਾ। ਅਸੀਸ ਨੂੰ ਵੇਖੋ, ਅਸੀਸ ਨੂੰ ਦਾ
ਪੜਕਾ ਲਾ ਦੇ, ਪੂਰਾ ਹਵਾ ਲੱਗੇ। ਆਹੋ,
ਪਤਾ ਨੀ ਸਮਝ ਲੱਗਦੀ।
ਨੀਂਦ ਆਈ ਯਾਰ, ਸੌਂ ਜਾ ਮੰਮਾ ਦੱਸ।
ਏਸੀ ਛੱਡ ਦੇਣਾ ਸੀ, ਉਹਦੀ ਹਵਾ ਬਾਹਰ ਨੂੰ ਆ ਜਾਂਦੀ।
ਛੱਡਿਆ ਛੱਡਿਆ, ਚੱਲਣ ਦਾ।
ਜਦੋਂ ਦੀ ਆਈ ਬਸ ਸੋਫੇ ਤੇ ਹੀ।
ਚੀਕਾਂ ਨਹੀਂ ਮਾਰਦੀ ਹੁਣ ਤਾਂ।
ਦੁਕਾਨ ਦੇ ਵਿੱਚ ਗਰੀਸ ਦੇ ਡੱਬੇ ਠਾ ਠਾ ਵੱਜਣੇ ਆ।
ਨਹੀਂ, ਮੈਂ ਦੁਕਾਨ ਤੇ ਲੈ ਕੇ ਗਈ, ਸਾਬਣ ਬੜਾ ਸੁੱਤਾ ਲੱਗਾ, ਚੁੱਕ ਹੀ ਲਈ।
ਹੁਣ ਵੀ ਜਦੋਂ ਪਾਪਾ ਤਾਰ ਕੇ ਗਏ ਨਾ, ਹੁੰਦਿਆਂ ਸਾਰ ਸਿੱਧਾ ਸਾਬਣ ਨੂੰ ਪਈ। ਮੈਂ ਚੁੱਕ ਕੇ ਅੰਦਰ ਲੈ ਆਈ ਮੈਂ।
ਇਹ ਇੱਕ ਦਿਨ ਆਈ ਤੇ ਸਾਬਣ ਦੀਆਂ ਟਿੱਕੀਆਂ ਚੱਲ ਸਿੱਧੀਆਂ ਤੇਲ 'ਚ, ਇਹ ਤੇਲ 'ਚੋਂ ਕੱਢਦੇ ਫਿਰਨ ਬਾਅਦ ਭਿਉਂ ਭਿਉਂ।
ਓਏ।
ਓਏ ਕਿਉਂ ਓਏ? ਠੀਕ ਆ, ਉਹ ਸੱਚੀ ਗੱਲ ਹੈ ਨਾ?
ਹੁਣ ਅਸੀਂ ਖਾਣ ਲੱਗੇ ਖੀਰ ਪੂੜੇ ਤੇ ਇੱਧਰ ਬਣੇ ਆ। ਹਾਂਜੀ, ਹਾਂ, ਫਿੱਕੀ ਆ ਤੇ ਆ ਮਿੱਠੇ ਵਾਲੀ ਜੇ। ਆ ਮਿੱਠੀ ਤੇ ਉਹ ਫਿੱਕੀ। ਤੇ ਪੂੜੇ ਵੀ ਵਿਖਾਇਓ। ਨਹੀਂ, ਇਹ ਸੇਮ ਹੀ ਆ। ਮਾਲ ਪੂੜੇ ਬਣਾਏ, ਮਾਲ ਪੂੜੇ।
ਮੈਨੂੰ ਤੇ ਇਹੀ ਸਵਾਦ ਲੱਗਦੀ।
ਹਾਂ, ਮੈਨੂੰ ਵੀ ਇਹੋ ਹੀ ਫੇਵਰੇਟ। ਉਦੋਂ ਮੈਂ ਤਾਂ ਇਹੋ ਤਾਂ ਹੀ ਇਹੀ ਬਣਾਏ ਸੀਗੇ।
ਹੁਣ ਜੋ ਫਿਊਚਰ ਤੇ ਕਰ ਸਕਦੇ ਹਾਂ।
ਆ ਲਓ ਚਾਰ।
Hello friends.
Chef ਸਾਡੇ ਘਰ ਦੇ।
ਅਸੀਂ ਬਣਾਏ ਆ ਚਨੇ ਪਨੀਰ ਰੀਤੇ
ਕੀ ਬਣਾਇਆ?
ਚਨੇ ਤੇ ਪਨੀਰ।
ਵਾਓ।
ਦੱਸ ਰੀਤ ਨਾਲ।
रिव्यू दो, आपको कैसा लगा?
ਬਹੁਤ ਵਧੀਆ, ਸਭ ਕੁਝ ਬਹੁਤ ਘੈਂਟ।
ਫੁਲਕਾ ਲੈਣਾ ਵੀਰ ਜੀ?
ਨਾ ਨਾ ਭਾਬੀ, ਬਸ।
10 ਆਊਟ ਆਫ ਕਿੰਨੇ?
-10।
ਲੈ।
ਮੈਂ ਕਿਹਾ ਬਹੁਤ ਵਧੀਆ, ਸਾਰਾ ਕੁਝ ਘੈਂਟ।
Thank you.
ਚਲੋ।
ਤੇ ਚਲੀ ਸਬਜੀ ਐਂਡ ਮੰਮਾ ਰੋਟੀ ਲਾ ਰਹੇ ਨੇ। ਸਾਡਾ ਇੱਕ ਬੰਦਾ ਤਾਂ ਫ੍ਰੀ ਐਂਡ ਸੈਕਿੰਡ ਬੰਦਾ ਚਾਲੂ ਹੋ ਰਹੇ ਨੇ। ਐਂਡ ਇਧਰ ਫ੍ਰੀ ਬੰਦੇ, ਵਿਹਲੇ ਬੰਦੇ, ਸਿਰਫ ਆਹੀ ਕੰਮ ਆ, ਫੋਨ ਵੇਖ ਲਓ। ਬੈਗ ਲਾਗੇ ਪਿਆ, ਇਹ ਨਹੀਂ ਕਿ ਪੜ੍ਹ ਲਈ ਅਸੀਂ ਕਿਤਾਬਾਂ ਖੋਲ ਕੇ। ਇੱਕ ਉਹ ਵੀ ਫ੍ਰੀ ਸਾਡਾ ਬੰਦਾ।
ਭਾਬੀ ਰੋਟੀਆਂ ਲਾਉਂਦੇ ਫਿਰ।
ਆਹੋ, ਗਰਮੀ ਰੋਟੀਆਂ ਭਾਬੀ ਲਾਉਂਦੀ ਆ ਤੇ ਗਰਮੀ ਤੁਹਾਨੂੰ ਲੱਗਣ ਡਈ ਆ। ਕਹਿੰਦੇ ਮੈਨੂੰ ਕੋਕ ਲਿਆ ਕੇ ਦੇ। ਆ ਲਓ ਫੜੋ।
ਗਰਮੀ ਜਿਹੜਾ ਉਹਨਾਂ ਨੇ ਛੜ ਮਾਰੀ ਨਾ ਮੇਰੇ।
ਮਕਾਨ ਕੀ ਖਾਓਗੇ? ਖੀਰ ਪੂੜੇ, ਰੋਟੀ, ਸਬਜ਼ੀ? ਸਾਰਿਆਂ ਨੇ ਖਾ ਲਈ।
ਅਜੇ ਤੇ ਕੁਛ ਨਹੀਂ ਖਾਣਾ, ਵੇਹਨੇ ਆ ਜੇ ਜੀ ਕੀਤਾ ਕੋ ਤੇ। ਨਿੱਕੀਆਂ ਨਿੱਕੀਆਂ ਰੋਟੀਆਂ ਲਾਉਂਦੀ ਭਾਬੀ ਤੇਰੇ।
ਕਹਿੰਦੇ ਖਾ ਕੇ ਆਏ ਜੇ ਤਾਂ ਖਾ ਕੇ ਆਏ। ਭਾਬੀ ਜੀ ਕਾਫੀ ਵੱਡੀਆਂ ਰੋਟੀਆਂ ਲਾਉਂਦੀ।
ਆ ਨਿੱਕੀਆਂ ਨਿੱਕੀਆਂ ਰੋਟੀਆਂ।
ਕਹਿੰਦੀ ਮੈਂ ਵੱਡੀਆਂ ਖਿਲਾਉਣੀਆਂ।
ਕਿੱਥੇ ਗਿਆ ਜਗਜੀਤ ਹੁਣੀ?
ਉਧਰ ਨੂੰ ਮੈਨੂੰ ਲੱਗਦਾ ਮੈਂ ਚਾਬੀ ਫੜ ਕੇ ਬਾਹਰ ਨਿਕਲੇ ਤੇ ਮੈਂ ਤਾਂ ਉਧਰ ਨੂੰ ਚਲ ਕੇ ਤਾਈ ਜੀ ਘਰ ਨੂੰ।
ਅੱਛਾ ਅੱਛਾ, ਓਕੇ ਓਕੇ।
ਠੀਕ ਹੈ, ਜਦੋਂ ਜਾਣਾ ਉਦੋਂ ਲਾ ਦਾਂਗੇ ਅਸੀਂ, ਫਿਰ ਰੋਟੀ ਖਾ ਲਈਏ। ਚਾਰ ਕੱਢਣ ਦੀ ਮੈਂ ਤੇ।
ਇਸ ਕਿਹੜੇ ਚੀਜ਼ ਤੋਂ ਇੱਥੇ ਕਰਨੀ?
ਲੈ ਲਈ ਰੋਟੀ?
ਹਾਂਜੀ ਭੈਣ ਜੀ, ਲੈ ਲਈ ਰੋਟੀ, ਚੱਲੇ ਆਂ ਜੀ। ਹਾਂ, ਚੰਗੇ ਆ ਜੀ। ਆਹੋ, ਸਹੇਲੀ ਨੂੰ ਰੱਖ ਲੋ, ਸਹੇਲੀ ਰੱਖ।
ਸਹੇਲੀ ਤੇ ਬੈਠੀ ਜਿੱਦਾਂ ਇੱਥੇ ਰਹਿਣਾ ਆ। ਪੁੱਤ, ਚੱਲ ਚੱਲੀਏ। ਚਲੋ, ਦਾਦੂ ਜੀ ਨੂੰ ਰੋਟੀ ਖਵਾਈਏ ਜਾ ਕੇ। ਹਾਂਜੀ, ਪਾ ਲਈ। ਚਲੋ ਬਾਏ ਕਰੋ ਦਾਦੀ ਅੰਮਾ ਨੂੰ, ਬਾਏ ਕਰੋ।
ਖਲਾਰਾ ਤੇ ਪਊਗਾ, ਪਰ ਇਹ ਆ ਵੀ ਹੈ ਹੋਰ ਕੰਮ ਖੁੱਲਾ ਹੋਇਆ।
ਉਧਰੇ ਜਾਣ ਦੀ ਦਾਦੂ ਨਾਲ ਅੱਡੇ ਨੂੰ। ਅਸੀਸ ਬਾਏ, ਫਿਰ ਆਪਾਂ ਚੱਲੇ ਗੱਡੀ 'ਚ, ਤੁਸੀਂ ਜਾਓ। ਇਹ ਜਿਵੇਂ ਦਿਨੇ ਕਰਦੀ ਆ ਨਾ ਅਗੇ ਕਿ ਮੈਂ ਨਾਲ ਉਹਨਾਂ ਦੇ ਅੱਡੇ ਨੂੰ ਜਾਣਾ। ਅੰਮਾ ਤੇ ਉਹ ਪਈ ਜੇ ਰੋਟੀ ਪਈ ਜੇ, ਵੇਖਿਓ ਹੁਣ ਡੁੱਲ ਨਾ ਜਾਵੇ ਪਾਪਾ ਦੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਾਈਟਾਂ ਨੂੰ ਵੇਖ ਕੇ ਅੱਖਾਂ ਬੰਦ ਕਰਨ ਦੀ। ਸ਼ੀਸ਼ ਕਰਿਆ ਘਰੇ, ਬਾਏ ਬਾਏ। ਹਾਂਜੀ, ਅਸੀਂ ਚੱਲੇ ਹਾਂ ਘਰੇ ਤੇ ਇੱਥੇ ਕਰਦੇ ਹਾਂ ਵਲੌਗ the and.
Subscribe ਕਰੋ ਚੈਨਲ ਨੂੰ, ਲਾਈਕ ਕਰੋ, ਕਮੈਂਟ ਕਰਿਆ ਕਰੋ ਕਿਦਾਂ ਦਾ ਲੱਗਦਾ ਕੰਮ ਸਾਡਾ। ਜੇ ਵਧੀਆ ਲੱਗਦਾ ਆ ਤੇ ਥੰਬਸ ਅਪ ਕਰਿਆ ਕਰੋ ਤੇ ਜਰੂਰ ਸਬਸਕ੍ਰਾਈਬ ਕਰਿਆ ਕਰੋ। Thank you.